ਚਲੋ।
ਹਾਂ, ਮੇਰਾ ਜੀ ਤਰਸੇਮ ਲਾਲ।
ਕੀ ਹਾਲਾਤ ਨੇ ਸ਼ਹਿਰ ਦੇ ਬਰਸਾਤ ਦੇ?
ਸ਼ਹਿਰ ਦੇ ਬਹੁਤ ਬੁਰੇ ਹਾਲਾਤ ਨੇ, ਬਾਰਿਸ਼ ਬਹੁਤ ਹੋ ਗਈ, ਹਰੇਕ ਗਲੀ 'ਚ ਪਾਣੀ ਹੀ ਪਾਣੀ ਖੜ੍ਹਾ ਹੈ। ਜਿੰਨਾ ਵੀ ਕਹਿ ਦਈਏ ਉਹਨਾਂ ਪਾਣੀ, ਬਹੁਤ ਬੁਰਾ ਹਾਲ ਹੋਇਆ ਪਿਆ ਹੈ।
ਕਿੰਨਾ ਕੁ ਲੰਘਣਾ ਔਖਾ ਹੈ?
ਬਹੁਤ ਜ਼ਿਆਦਾ ਲੰਘਣਾ ਔਖਾ ਹੈ ਜੀ, ਮੋਟਰਸਾਈਕਲ ਤੇ ਵੀ ਲੰਘਣਾ ਔਖਾ, ਤੁਰਨ ਦੀ ਤਾਂ ਦੂਰ ਦੀ ਗੱਲ ਰਹਿ ਗਈ।
ਜਿਹੜਾ ਬਰਸਾਤ ਨਾਲ ਕਿੰਨੇ ਕੁ ਰਾਹਤ ਮਿਲੀ ਹੈ, ਗਰਮੀ ਜਿਵੇਂ ਪੈ ਰਹੀ ਸੀ?
ਗਰਮੀ ਤੋਂ ਕਾਫੀ ਰਾਹਤ ਮਿਲੀ ਹੈ ਲੋਕਾਂ ਨੂੰ, ਹਰੇਕ ਜਾਨਵਰਾਂ ਨੂੰ, ਪੰਛੀਆਂ ਨੂੰ, ਦਰਖਤਾਂ ਨੂੰ ਬਹੁਤ ਫਾਇਦਾ ਹੋਇਆ, ਪਰ ਜਿਹੜਾ ਇਨਸਾਨਾਂ ਨੂੰ ਨੁਕਸਾਨ ਹੋ ਰਿਹਾ ਲੰਘਣ ਦਾ, ਇਹ ਬਹੁਤ ਵੱਡਾ ਹੈ।
ਫਸਲਾਂ ਵਾਸਤੇ?
ਫਸਲਾਂ ਵਾਸਤੇ ਬਹੁਤ ਵਧੀਆ ਹੈ ਜੀ।
ਵਿੱਚ ਕੀ ਹਾਲਾਤ ਨੇ?
ਸ਼ਹਿਰ 'ਚ ਹਾਲਾਤ ਬਰਸਾਤ ਦੇ ਬੁਰੇ ਨੇ, ਪਾਣੀ ਹਰੇਕ ਗਲੀ 'ਚ, ਮਹੱਲੇ 'ਚ ਬੁਰਾ ਹਾਲ ਹੋਇਆ ਪਿਆ ਹੈ।
ਬੱਚਿਆਂ ਕਿਵੇਂ ਲੰਘਦੇ ਨੇ ਬੱਚਿਆਂ ਦੇ ਜੀ?
ਬੱਚਿਆਂ ਦਾ ਬਹੁਤ ਔਖਾ ਹੋਇਆ ਪਿਆ ਹੈ, ਬੱਸ ਤੇ ਕਿਤਾਬਾਂ ਤੱਕ ਵੀ ਭਿੱਜ ਜਾਂਦੇ ਨੇ ਬੱਚਿਆਂ ਦੇ।
ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਹੈ ਵੀ ਇਹਦਾ ਪਾਣੀ ਦਾ ਕੋਈ ਨਾ ਕੋਈ ਹੀਲਾ ਕੀਤਾ ਜਾਵੇ, ਕੋਈ ਸੀਵਰੇਜ ਦਾ ਵਧੀਆ ਪ੍ਰਬੰਧ ਕੀਤਾ ਜਾਵੇ। ਨਗਰ ਕੌਂਸਲ ਤੋਂ ਅਸੀਂ ਇਹੀ ਮੰਗ ਕਰਦੇ ਹਾਂ।
ਪਰ ਜਿਹੜੀ ਸ਼ਹਿਰ 'ਚ ਬਰਸਾਤ ਹੋਈ ਹੈ, ਕਿੰਨੇ ਜੇ ਬਰਸਾਤ ਹੋਈ ਹੈ ਤੇ ਕਿੱਥੇ ਕਿੱਥੇ ਜਿਹੜਾ ਪਾਣੀ ਦੀ ਸਮੱਸਿਆ ਆਈ?
ਪ੍ਰਧਾਨ ਨਗਰ ਕੌਂਸਲ ਪਾਤੜਾਂ ਰਣਵੀਰ ਸਿੰਘ। ਸ਼ਹਿਰ ਦੇ ਅੰਦਰ ਅਚਾਨਕ ਜਿਹੜੀ ਅੱਜ ਅਚਾਨਕ ਬਾਰਿਸ਼ ਆਈ ਹੈ ਔਰ ਬਾਰਿਸ਼ ਵੀ ਬਹੁਤ ਤੇਜ਼ ਆਈ ਹੈ, ਜਿਹਦੇ ਕਰਕੇ ਸ਼ਹਿਰ ਦੇ ਅੰਦਰ ਕਾਫੀ ਥਾਂ ਤੇ ਪਾਣੀ ਖੜਿਆ ਸੀ, ਪਰ ਬਿਜਲੀ ਨਾ ਹੋਣ ਕਰਕੇ ਦਿੱਕਤ ਆਈ ਹੈ। ਸਾਡਾ ਵਾਟਰ ਜਿਹੜਾ ਸੀਵਰ ਟਰੀਟਮੈਂਟ ਪਲਾਂਟ ਜਿਹੜਾ ਉਹ ਚੱਲ ਰਿਹਾ ਵਾ ਔਰ ਪਾਣੀ ਵੱਡੀ ਪੱਧਰ ਤੇ ਟਰੀਟਮੈਂਟ ਪਲਾਂਟ ਜਾ ਰਿਹਾ ਵਾ। ਥੋੜ੍ਹੀ ਦੇਰ ਦੇ ਅੰਦਰ ਹਾਲਾਤ ਠੀਕ ਹੋ ਜਾਣਗੇ। ਕਈ ਮਹੱਲਿਆਂ 'ਚ ਪਾਣੀ ਖੜਿਆ ਵਾ।
ਜੀ, ਜਿਹੜਾ ਸੀਵਰੇਜ ਸਿਸਟਮ ਜਿਹੜਾ ਬਿਜਲੀ ਚਲੀ ਗਈ,
ਮੈਂ ਤਾਂ ਬਿਜਲੀ ਬੋਰਡ ਦੇ ਵਿੱਚ ਨਾ ਲਾਈਟ ਦਾ ਪਤਾ ਕਰਨ ਆਇਆ ਸੀ, ਕਿਉਂਕਿ ਲਾਈਟ ਜਿਹੜੀ ਹੈ ਜਦੋਂ ਕੋਈ ਮੀਂਹ ਆਉਂਦਾ ਵਾ, ਹਨੇਰੀ ਵੀ ਨਹੀਂ ਸੀ, ਇਕੱਲੀ ਬਾਰਿਸ਼ ਕਰਕੇ ਹੀ ਨਾ ਸਾਰੇ ਫੀਡਰ ਬੰਦ ਕਰ ਦਿੰਦੇ ਨੇ। ਉਹਦੇ ਕਾਰਨ ਜਿਹੜਾ ਸਾਡਾ ਪਲਾਂਟ ਹੈ ਉਹ 'ਚ ਅ- ਅਚਾਨਕ ਜਿਹੜਾ ਸੀਵਰ ਟਰੀਟਮੈਂਟ ਪਲਾਂਟ ਬੰਦ ਹੋ ਜਾਂਦਾ ਵਾ ਤੇ ਪਾਣੀ ਦੀ ਬੜੀ ਦਿੱਕਤ ਆਉਂਦੀ। ਮੈਂ ਉਹਦੇ ਕਰਕੇ ਆਇਆ ਸੀ ਉਰੇ। ਜੇ ਪਾਤੜਾਂ ਬਿਜਲੀ ਬੋਰਡ 'ਚ ਆਇਆ ਤਾਂ ਉਰੇ ਪਾਣੀ ਖੜਿਆ ਵਾ, ਉਰੇ ਸਾਰੇ ਦਫ਼ਤਰਾਂ ਮੂਹਰੇ ਪਾਣੀ ਖੜਿਆ ਵਾ। ਵੱਡੀ ਬਿਲਡਿੰਗ ਜਿਹੜੀ ਹੈ ਉਹ ਚੋਣ ਡਈ ਹੈ।
ਨਿਕਾਸੀ ਦੇ ਪ੍ਰਬੰਧ ਸ਼ਹਿਰ ਅੰਦਰ ਬਰਸਾਤੀ ਪਾਣੀ ਦੇ ਕੋਈ ਪ੍ਰਬੰਧ ਕੀਤੇ ਜਾ ਰਹੇ ਨੇ?
ਪ੍ਰਬੰਧ ਮੈਂ ਅ, ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਵੀ ਸਾਡਾ ਟਰੀਟਮੈਂਟ ਪਲਾਂਟ ਹੁਣ ਚੱਲ ਰਿਹਾ ਵਾ। ਉਦੋਂ ਬਿਜਲੀ ਨਾ ਜਾਣ ਕਰਕੇ, ਬਿਜਲੀ ਜਾਣ ਕਰਕੇ ਬੰਦ ਹੋ ਗਿਆ ਸੀਗਾ। ਉਹ ਤੋਂ ਬਾਅਦ ਜਨਰੇਟਰ ਚਲਾਇਆ ਤਾਂ ਪਲਾਂਟ ਚੱਲ ਰਿਹਾ ਵਾ। ਇੱਕ ਘੰਟੇ 'ਚ ਤਕਰੀਬਨ ਹਾਲਾਤ ਨੋਰਮਲ ਹੋ ਜਾਣਗੇ ਸਾਰੇ।
ਨਹੀਂ, ਆਉਣ ਵਾਲੇ ਸਮੇਂ 'ਚ ਬਰਸਾਤੀ ਪਾਣੀ ਦੀ ਨਿਕਾਸੀ ਲਈ
ਬਰਸਾਤੀ ਪਾਣੀ ਦਾ ਨਿਕਾਸ ਤਾਂ ਹੋਰ ਕੋਈ ਸੀਵਰੇਜ ਸਿਸਟਮ ਜਿਹੜਾ ਹੈਗਾ ਉਹ ਠੀਕ ਹੈ ਸਾਡਾ, ਸਫਾਈ ਵਧੀਆ ਵਾ, ਚੱਲ ਰਿਹਾ।
ਸਟਰੋਂਗ ਵਾਟਰ ਦੀ ਸਿਸਟਮ ਦੀ ਕੋਈ
ਸਟੋਮ ਵਾਟਰ ਜਿੱਥੇ ਪੈਣਾ ਸੀ ਉੱਥੇ ਪਾਇਆ ਹੋਇਆ। ਸਟੋਮ ਵਾਟਰ ਜਿਹੜਾ ਹੈਗਾ ਸਾਡਾ ਅ, ਲੱਖ ਵਾਲੀ ਬਸਤੀ 'ਚ, ਜੋਰਾ ਬਸਤੀ 'ਚ।
ਪਾਣੀ ਕਿਉਂ ਖੜਦਾ ਫਿਰ? ਪਾਣੀ ਕਿਉਂ ਖੜਦਾ ਇੱਥੇ?
ਪਾਣੀ ਤਾਂ ਕੁਦਰਤ ਨੇ ਮੀਂਹ ਬਹੁਤ ਜ਼ਿਆਦਾ ਪਾਤਾ।
ਗਲੀਆਂ ਨੀਵੀਆਂ ਵਗੈਰਾ।
ਨਹੀਂ, ਗਲੇ ਨਹੀਂ, ਮੀਂਹ ਬਹੁਤ ਪਾਤਾ ਨੇ ਕੁਦਰਤ ਨੇ। ਜਦ ਵੀ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਹੈ। ਬਾਰਿਸ਼ ਹੌਲੀ ਹੌਲੀ ਪੈਂਦੀ ਨਿਕਲ ਜਾਂਦਾ, ਜ਼ੋਰ ਦੀ ਬਾਰਿਸ਼ ਪਈ ਖੜ ਗਿਆ।
ਕਿੰਨੀ ਕੁ ਰਾਹਤ ਮਿਲੀ ਹੈ ਗਰਮੀ ਦੀ?
ਗਰਮੀ ਦਾ ਤਾਂ ਨਜ਼ਾਰਾ ਪ- ਪਰਮਾਤਮਾ ਨੇ ਜੋ ਕੁਛ ਕਰਦਾ ਠੀਕ ਕਰਦਾ, ਉਹਦੇ ਬਾਰੇ ਕੀ ਕਹਿ ਸਕਦੇ। ਮੌਸਮ ਠੀਕ ਹੈ।